ਇਹਨੂੰ ਪਾ ਯਾਰ ਗੱਡੀ 'ਚ।
ਦੇਖਦੇ ਹਾਂ ਕੀ ਚੱਲ ਰਿਹਾ। ਪੂਰਾ ਸਰਚ ਆਪਰੇਸ਼ਨ ਸੀਡ ਫਾਰਮ ਦੇ ਵਿੱਚ।
ਇਹ ਉੱਥੋਂ ਉਧਰ ਉਹਦਾ ਇੱਕ ਘਰ ਹੈਗਾ, ਉੱਥੇ ਜੀ ਦੇ ਉੱਥੋਂ ਦਾ ਲੈ ਕੇ ਬੋਲੋ ਬਹਿ ਗਏ।
ਵੇਖ ਲਾ ਮਾੜਾ ਕਰ ਲਾ।
ਕੰਮ ਕਰਦੀ ਸੀ।
ਆ ਜਾ।
ਹਾਂਜੀ।
ਇਹਨੂੰ ਪਾ ਯਾਰ ਗੱਡੀ 'ਚ।
ਆਪਣੇ ਪੀਸੀਆਰ ਵਾਲੇ ਕਿੱਥੇ ਆ? ਬਾਕੀ ਕਿੱਥੇ ਆ? ਚਲੋ ਫਿਰ ਉਧਰ ਉਧਰ ਨੂੰ ਜਾਣਾ।
ਇਹਨੂੰ ਪਾ ਲਓ ਗੱਡੀ 'ਚ, ਮੇਰੇ ਵਾਲੀ ਗੱਡੀ 'ਚ।
ਸਰ, ਕਿਵੇਂ ਅੱਜ ਕਿਵੇਂ ਇਹ, ਕਿਸ ਤਰ੍ਹਾਂ ਦੀ ਰੇਡ ਹੈ, ਕੀ ਇਨਫੋਰਮੇਸ਼ਨ ਮਿਲੀ ਸੀ?
ਵੇਖੋ, ਸਾਡੇ ਵੱਲੋਂ ਜਿਹੜਾ ਫਾਜ਼ਿਲਕਾ ਪੁਲਿਸ ਵੱਲੋਂ ਜਿਹੜਾ search and combing and search operation ਜਿਹੜਾ ਉਹ ਅਸੀਂ ਕਰ ਰਹੇ ਹਾਂ ਅੱਜ ਦੇ ਅਬੋਹਰ ਦੇ ਵਿੱਚ ਸੀਡ ਫਾਰਮ ਦੇ ਵਿੱਚ, ਤੇ ਲਗਭਗ ਅਸੀਂ ਪੰਦਰਾਂ ਵੀਹ ਘਰਾਂ ਦੇ ਵਿੱਚ ਜਿਹੜਾ ਰੇਡ ਟਾਰਗੇਟ ਵੇ ਨਾਲ ਕੀਤਾ ਸੀਗਾ, ਉਹਦੇ ਮੁਤਾਬਕ ਹੀ ਜਿਹੜਾ ਸਾਡਾ ਹੁਣ ਜਿਹੜਾ ਸਰਚ ਆਪਰੇਸ਼ਨ ਜਿਹੜਾ ਇਹ ਚੱਲ ਰਿਹਾ ਵਾ, ਤੇ ਕਰੀਬ ਅੱਧਾ ਪੌਣਾ ਘੰਟਾ ਹੋਰ ਕਰਾਂਗੇ ਅਸੀਂ। ਇਹਦੇ ਵਿੱਚ ਜਿਹੜੇ ਵੀ ਸਾਨੂੰ ਸ਼ੱਕੀ ਬੰਦੇ ਮਿਲ ਗਏ, ਉਹ ਅਸੀਂ ਉਹਨਾਂ ਦਾ ਚੈਕਿੰਗ ਵਗੈਰਾ ਕਰਕੇ ਤੇ ਉਹਨਾਂ ਦੇ ਖਿਲਾਫ ਜਿਹੜਾ ਕਾਰਵਾਈ ਕਰਾਂਗੇ।